ਲੋਕਾਂ ਨੇ ਕੀ
ਲੋਕਾਂ ਨੇ ਰੌਲਾ ਪਾਇਆ ਤਾਂ ਜਾ ਕੇ ਉਹਨੇ ਗੱਡੀ ਰੋਕੀ ਹੈ ਜੀ। ਉਹ ਮੈਨੂੰ ਧੂਕੇ ਨਾਲ ਹੀ ਲੈ ਗਿਆ ਸੀ।
ਕਿੰਨਾ ਨੁਕਸਾਨ ਹੋਇਆ ਗੱਡੀ ਦਾ?
ਨਾ, ਗੱਡੀ ਸਾਰੀ ਖਤਮ ਆ ਜੀ, ਇੱਕ ਸਾਈਡ ਤੋਂ ਸਾਰੀ ਉਹ ਖਤਮ ਕਰਤੀ। ਨਵੀਂ ਗੱਡੀ ਹੈ ਜੀ ਇਹ।
ਕਿਹੜੇ ਬੰਦਾ, ਕਿਹੜੇ ਚੌਂਕ ਦੇ ਵਿੱਚ ਹਾਦਸਾ ਹੋਇਆ ਤੁਹਾਡੀ ਗੱਡੀ ਨਾਲ?
ਇਹ ਜੀ ਬੰਦਾ ਸਿੰਘ ਬਹਾਦਰ ਚੌਂਕ ਹੈ ਜੀ।
ਹਾਂ।
ਮੈਂ ਆਪਣੇ ਘਰ ਤੋਂ ਨਿਕਲਿਆ ਸੀ ਡਿਊਟੀ ਵਾਸਤੇ, ਮੈਂ ਜਾ ਰਿਹਾ ਸੀ ਸਿੱਧਾ, ਤੇ ਇਹ ਟਿੱਪਰ ਵਾਲਾ ਜੀ, ਇਹ ਲੋਡਰ ਟਿੱਪਰ ਆ।
ਕਿਹੜੇ ਡਿਪਾਰਟਮੈਂਟ ਦਾ ਹੈ?
ਮੈਂ ਸਿਵਲ ਹਸਪੀਟਲ ਸਮਾਣੇ ਜੀ, ਹੈਲਥ ਡਿਪਾਰਟਮੈਂਟ ਜੀ।
ਹੁਣ ਡਿਊਟੀ ਜਾ ਰਹੇ ਹੋ?
ਹਾਂਜੀ, ਡਿਊਟੀ ਤੇ ਜਾ ਰਿਹਾ ਸੀ ਮੈਂ।
ਕਿਸ ਸਾਈਡ ਤੋਂ ਆਏ ਤੁਸੀਂ?
ਮੈਂ ਆ ਰਿਹਾ ਸੀ ਆਪਣੇ ਘਰ ਤੋਂ ਚੀਕਾ ਰੋਡ ਤੋਂ।
ਹਾਂ।
ਮੈਂ ਜਾ ਰਿਹਾ ਸੀ ਆਪਣੀ ਡਿਊਟੀ ਤੇ।
ਇਹ ਕਿੱਧਰੋਂ ਆਇਆ?
ਇਹ ਟਿੱਪਰ ਵਾਲਾ ਆ ਰਿਹਾ ਪਟਿਆਲਾ ਸਾਈਡ ਤੋਂ ਆ ਰਿਹਾ ਜੀ।
ਕੰਡਕਟਰ ਹੈ ਇਹਦੇ ਉੱਤੇ?
ਨਹੀਂ ਜੀ, ਕਨੈਕਟਰ ਨਹੀਂ, ਇਕੱਲਾ ਡਰਾਈਵਰ ਸੀਗਾ ਜੀ। ਉਹਨੇ ਵੀ ਮੈਨੂੰ ਦੇਖਿਆ ਨਹੀਂ, ਉਹਨੇ ਗੱਡੀ ਦੀ ਮੈਨੂੰ ਨਾਲ ਹੀ ਮੈਨੂੰ ਧੱਕ ਕੇ ਅੱਗੇ ਤੱਕ ਲੈ ਗਿਆ ਉਹ ਲੋਕ।